ਹਾਂਜੀ ਕਿਸਾਨ ਵੀਰੋ ਸਤਿ ਸ੍ਰੀ ਅਕਾਲ ਜੀ ਝੋਨੇ ਨੂੰ ਦਾ ਮੁੱਢਾਂ ਦੇ ਵਿੱਚੋਂ ਐਸ ਸਮੇਂ ਨਰੀਖਣ ਕਰਨ ਦੀ ਜਿਹੜੀ ਜ਼ਰੂਰਤ ਹੈ ਮੁੱਢ ਜਿਹੜੇ ਚੈੱਕ ਕਰੋ ਆ ਜਿਹੜੇ ਥੱਲੇ ਵਾਲੇ ਜਿਹੜਾ ਪ੍ਰਾਲ ਬਣਨਾ ਇਹ ਤਾਂ ਜਿਹੜਾ ਹੈਗਾ ਸਮਾ ਪਾ ਕੇ ਜਿਹੜੇ ਥੱਲੇ ਵਾਲੇ ਪੱਤੇ ਡੈੱਡ ਹੋਣੇ ਹੁੰਦੇ ਜਿਹੜੇ ਉੱਪਰਲੇ ਪੱਤੇ ਆ ਇਹ ਕੰਮ ਦਿੰਦੇ ਇਦੋਂ ਬਾਅਦ ਜਦ ਝੰਡਾ ਪੱਤਾ ਆਊਗਾ ਝੰਡਾ ਪੱਤਾ ਮੁੰਜਰ ਤੋਂ ਉੱਪਰਲੇ ਪੱਤੇ ਜਿਹੜੇ ਕੰਮ ਕਰਨਗੇ ਜਿੱਥੇ ਤੁਸੀਂ ਯੂਰੀਆ ਜਿਹੜੀ ਰეკਮੈਂਡਡ ਪਾਈ ਹੈ ਜ਼ਰੂਰ ਤੋਂ ਵੱਧ ਨਹੀਂ ਪਾਈ ਆ ਤੇ ਮੋਢ ਜਿਹੜੇ ਪੂਰੇ ਸਾਫ਼ ਪਏ ਆ ਜਿਹੜੇ ਪੱਤੇ ਦੇਖਦੇ ਨਾ ਥੱਲੇੋਂ ਸੁੱਕੇ ਇਹ ਤਾਂ ਸੁੱਕੇ ਜਿਹੜੇ ਪੱਤੇ ਜਾਂ ਤਾਂ ਥੱਲੇ ਵਾਲੇ ਡੈੱਡ ਹੋ ਜਾਣੇ ਹੁੰਦੇ ਆ ਐ ਸਟੇਜ ਦੇ ਉੱਤੇ ਆ ਕੇ ਤੇ ਇਹਨਾਂ ਨੂੰ ਦੇਖ ਕੇ ਨਹੀਂ ਸਪਰੇਅ ਕਰਨੀ ਜੇ ਦਾਗ ਧੱਬੇ ਦੇਖਦੇ ਆ ਦੇਖੋ ਮੋਢ ਜਮਾ ਬਿਲਕੁਲ ਜਿਹੜੇ ਹੈਗੇ ਸਾਫ਼ ਪਏ ਆ ਥੱਲੇ ਵਾਲੇ ਜਿਹੜੇ 2-4 ਪੱਤੇ ਉਪਰਾਲ ਬਣੇ ਆ ਤੇ ਜੇ ਸਪਰੇਅ ਕਰਨੀ ਆ ਤਾਂ ਜੇ ਕੋਈ ਸਮੱਸਿਆ ਹੈਗੀ ਫੇਰ ਕਰਨੀ ਆ ਇਸ ਤੋਂ ਬਾਅਦ ਜਿਹੜੀ ਗੋ ਪੂਰਾ ਭਰੂਗਾ ਝੋਨਾ ਜਿਹੜਾ ਜਾਂ ਭਰ ਚੁੱਕਿਆ ਕਈ ਥਾਵਾਂ ਦੇ ਉੱਤੇ ਨਸਾਰਾ ਵੀ ਸ਼ੁਰੂ ਹੋ ਗਿਆ ਉੱਥੇ ਫਿਰ ਤੁਸੀਂ ਜਿਹੜੀ ਹੈਗੀ ਸਪਰੇ ਕਰਨੀ ਹੈ ਬਿਨਾਂ ਜ਼ਰੂਰਤ ਜਿਹੜੀ ਸਪਰੇ ਨਹੀਂ ਕਰਨੀ ਪਰ ਗੋਬ ਸਮੇਂ ਜਿਹੜੀ ਕੋਸ਼ਿਸ਼ ਕਰੋ ਕਿ ਮਿਸ ਨਾ ਹੋਵੇ ਉਲੀਨਾਸ਼ਕ ਜਾਂ ਐਨਪੀਕੇ 13045 ਜਾਂ ਬੋਰਨ ਜੋ ਵੀ ਤੁਸੀਂ ਕਰਨੀ ਹੈ ਬਹੁਤ ਬਹੁਤ ਧੰਵਾਦ ਜੀ